ਜੀ ਸਤਿ ਸ੍ਰੀ ਅਕਾਲ ਜੀ ਮੇਰੇ ਘਰ ਸਵਾਜਿ ਖੁਸ਼ੀ ਹੋਊਂਗੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਸੀਂ ਵੀ ਸਭ ਕੀ ਟੱਕ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਟੱਲੀ ਵਾਲਾ ਬਟਨ ਜਿਹੜਾ ਉਹ ਜਰੂਰ ਨਾਪਦਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਬਾਕੀ ਦੇਖੋ ਹਾਜ਼ਰੀ ਜਰੂਰ ਲਵਾਇਆ ਕਰੋ ਕਮੈਂਟ ਬਾਕਸ ਦੇ ਵਿੱਚ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੂੰ ਇੰਨਾ ਛੋਟੇ ਛੋਟੇ ਚੀਜ਼ਾਂ ਨਾਲ ਤੁਹਾਡੀ ਹਾਜ਼ਰੀ ਲੱਗੇ ਤਾਂ ਤੁਹਾਨੂੰ ਫਾਇਦੇ ਮਿਲਣਗੇ ਅੱਜ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਇਹ ਤੁਹਾਡੇ ਬਹੁਤ ਹੀ ਫਾਇਦੇ ਕਰਨ ਵਾਲੀ ਹੈ ਘਰ ਦੀ ਗਰੀਬੀ ਦੂਰ ਹੋਵੇਗੀ ਬੱਚਿਆਂ ਦੇ ਵਿਆਹ ਹੋਣਗੇ ਬੱਚੇ ਨਹੀਂ ਪੜਦੇ ਪੜਨ ਲੱਗ ਜਾਣਗੇ ਘਰ ਦੇ ਵਿੱਚ ਕ੍ਰੇਸ ਖਤਮ ਹੋਵੇਗਾ ਕਰਜ਼ਾ ਲਹੇਗਾ ਕੰਮ ਕਰੋਗੇ ਰੱਜ ਕੇ ਖਾਓਗੇ ਬਹੁਤ ਤੁਹਾਡੀਆਂ ਢੇਰ ਸਾਰੀਆਂ ਸਮੱਸਿਆ ਦਾ ਇਹ ਹੱਲ ਕਰਨ ਵਾਲੀ ਵੀਡੀਓ ਬੈਸ ਤਾਂ ਮੈਂ ਸਾਰੀ ਵੀਡੀਓ ਕਰੇਲੂ ਹੱਲ ਕਰਨ ਵਾਲੀਆਂ ਪਾਉਣੀ ਆ ਕਿਉਂ ਮੈਨੂੰ ਇਹ ਆ ਵੀ ਕੋਈ ਵੀ ਇਨਸਾਨ ਦੁਨੀਆ ਤੇ ਦੁਖੀ ਨਾ ਰਹੇ ਦੇਖੋ ਸਾਡਾ ਜਿਹੜਾ ਪੰਜਾਬ ਆ ਬਿਲਕੁਲ ਅੱਜ ਦੀ ਘੜੀ ਤੰਗਾਲੀ ਤੇ ਆ ਹਰ ਇੱਕ ਬੰਦਾ ਰੋਂਦਾ ਕਰਜ਼ਾ ਦੇਣਾ ਜੀ ਜੇ ਆ ਬੱਚਿਆਂ ਦੇ ਸ਼ਾਦੀ ਨੇ ਇੱਕ ਜਿਹੜਾ ਨਵਾਂ ਬਿਹਾਰ ਚੱਲ ਪਿਆ ਬਾਹਰ ਬੱਚੇ ਭੇਜੀ ਜਾਂਦੇ ਨੇ ਇਧਰੋਂ ਜ਼ਮੀਨ ਵੇਚ-ਵੇਚ ਕੇ ਉਧਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੁਝ ਵੀ ਹੈ ਨਹੀਂਗਾ ਕੁਝ ਵੀ ਬੱਚੇ ਕਮਾ ਕੇ ਸਾਨੂੰ ਨਹੀਂ ਦੇ ਸਕਦੇ ਪਰ ਨਹੀਂ ਤਾਂ ਬੱਚੇ ਹਟਦੇ ਤਾਂ ਨਹੀਂ ਮੱਚਿਆ ਦੀਆਂ ਮਾਵਾ ਹਟਦੇ ਜ਼ਰੂਰੀ ਐ ਸੀ ਬੱਚੇ ਉਹਨੇ ਬਾਹਰ ਭੇਜਣੇ ਜੀ ਮੇਰੀ ਭੈਣ ਦਾ ਗਿਆ ਮੇਰੀ ਭਾਈ ਦਾ ਗਿਆ ਮੇਰੀ ਨਨਨ ਦਾ ਗਿਆ ਹੈ ਕਿ ਨਹੀਂ ਤੇ ਇਸ ਤਰ੍ਹਾਂ ਦੇਖੋ ਦੇਖੀ ਸਾਡਾ ਇੱਕ ਫੈਸ਼ਨ ਬਣਾ ਲਿਆ ਪਰ ਉੱਥੇ ਕੁਝ ਨਹੀਂ ਹੈਗਾ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੱਚੇ ਜਿਹੜੇ ਪਹਿਲਾਂ ਦੇ ਗਏ ਨੇ ਉਹ ਤਾਂ ਅਜੇ ਮਾੜੇ ਮੋٹے ਸੈਟਲ ਹੈਗੇ ਨੇ ਜਿਹੜੇ ਹੁਣ ਜਾ ਰਹੇ ਨੇ ਇਹਨਾਂ ਦਾ ਸਾਰਿਆਂ ਦਾ ਬਹੁਤ ਬੁਰਾ ਹਾਲ ਮੈਂ ਇਹ ਵੀ ਕਹਿਣੀ ਆ ਨਾ ਭੇਜੋ ਤਾਂ ਚੰਗੀ ਗੱਲ ਹੈ ਉਹੀ ਜਿਹੜਾ ਉੱਧਰ ਨੂੰ 30 40 40 ਲੱਖ ਲਾ ਕੇ ਆਪਾਂ ਬੱਚਿਆਂ ਨੂੰ ਭੇਜਦੇ ਆ ਆਪਣੀ ਕਰੰਸੀ ਖਤਮ ਕਰ ਦਿੰਦੇ ਨਾਲ ਤਾਂ ਵਿਦੇਸ਼ ਦੀ ਨਾਲੇ ਜਿਹੜਾ ਸਾਡੇ ਕੋਲ ਦੋ ਸੜ ਜਮੀਨ ਦੇ ਹੁੰਦੇ ਨੇ ਅਸੀਂ ਵੇਚ ਕੇ ਉਹ ਬੱਚੇ ਬੱਚੀਆਂ ਤੇ ਲਾਈ ਜਾਂਦੇ ਆ ਬੱਚਿਆਂ ਦਾ ਭਵਿੱਖ ਅਸੀਂ ਆਪਣੇ ਹੱਥੀ ਖਤਰੇ 'ਚ ਪਾਈ ਜਾਨੇ ਇਹ ਵੀ ਗੱਲ ਗਰੰਟੀ ਦੀ ਹੈ ਦੇਖੋ ਮੈਂ ਕੋਈ ਮਨੂ ਬਣਾ ਕੇ ਨਹੀਂ ਕਹਿੰਦੀ ਸਾਰਿਆਂ ਨੂੰ ਪਤਾ ਜਿਹੜੀ ਚੀਜ਼ ਦਾ ਚਾਨਣ ਹੁੰਦਾ ਸਾਰਿਆਂ ਨੂੰ ਹੁੰਦਾ ਮੈਨੂੰ ਇਕੱਲੀ ਨੂੰ ਨਹੀਂ ਹੈਗੀ ਗੱਲ ਦੇਖੋ ਜੇ ਤੁਸੀਂ ਇਹਨਾਂ ਤੋਂ ਬਚ ਰਹੇ ਹੋ ਤਾਂ ਚੰਗੀ ਗੱਲ ਹੈ ਅਗਰ ਹੁਣ ਕਰ ਜੇ ਵਿੱਚ ਤਾਂ ਸਾਡਾ ਪੰਜਾਬ ਡੁੱਬ ਹੀ ਗਿਆ ਤੁਸੀਂ ਕੀ ਕਰਨਾ ਹਰੇ ਰੰਗ ਦੀ ਸੌਫ ਲੈਣੀ ਆ ਉਹਨੂੰ 40 ਦਿਨ ਸਰਹਾਣੇ ਦੇ ਥੱਲੇ ਰੱਖਣਾ 40 ਦਿਨਾਂ ਤੋਂ ਬਾਅਦ ਉਸ ਸੌਫ ਨੂੰ ਤੁਸੀਂ ਵਰਤ ਸਕਦੇ ਹੋ ਉੱਥੇ 40 ਦਿਨ ਬਾਅਦ ਰੈੱਡ ਰੰਗ ਦੇ ਕੱਪੜੇ ਦੇ ਵਿੱਚ ਫੇਰ ਬਨ ਕੇ ਰੱਖਣੀ ਹੈ ਪਹਿਲਾਂ ਵੀ ਲਾਲ ਰੰਗ ਦੇ ਕੱਪੜੇ ਚ ਬਨ ਕੇ ਰੱਖਣੀ ਹੈ 40 ਦਿਨ ਦੁਬਾਰਾ ਫੇਰ 40 ਦਿਨ ਤੁਸੀਂ ਹਰੀ ਸੌਂ ਲਾਲ ਰੰਗ ਦੇ ਕੱਪੜੇ ਚ ਬਨ ਕੇ ਰੱਖਣੀ ਉਹ ਤੋਂ ਬਾਅਦ ਜੇ ਤੁਹਾਡੇ ਕੋਲੇ ਹੋ ਸਕੇ ਹਰੇ ਰੰਗ ਦਾ ਪਰਸ ਲੈ ਲਓ ਉਹਦੇ ਵਿੱਚ ਇੱਕ ਚਾਂਦੀ ਦਾ 1 ਗ੍ਰਾਮ ਦਾ ਜਾਂ 2 ਗ੍ਰਾਮ ਦਾ ਤੁਸੀਂ ਕੋਈ ਜਿੰਨੇ ਗਰ ਪੀਏ ਹੁੰਦੇ ਸੀ ਚਾਂਦੀ ਦੇ ਉਹ ਜੇ ਟੈਪ ਦੀ ਕੋਈ ਚੀਜ਼ ਬਣਾਓ ਤੇ ਆਪਣੇ ਪਰਸ ਵਿੱਚ ਰੱਖ ਨਹੀਂ ਫਿਰ ਤੁਸੀਂ ਇੱਕ ਚਾਬੀ ਬਣਾ ਲਓ ਚਾਂਦੀ ਦੀ ਛੋਟੀ ਵੱਡੀ ਜਿੱਡੇ ਤੁਹਾਡੇ ਚ ਹਿੰਮਤ ਆ ਉਹ ਆਪਦੇ ਪਰਸ ਦੇ ਵਿੱਚ ਰੱਖਣੀ ਲੱਗ ਜਾ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਆਉ ਕੰਮ ਦੇ ਰਸਤੇ ਖੁੱਲਣਗੇ ਤੇ ਹੋਰ ਵੀ ਬਹੁਤ ਕੁਝ ਠੀਕ ਹੁੰਦਾ ਜਾਊਗਾ ਤੇ ਇਹ ਛੋਟੇ ਛੋਟੇ ਚੀਜ਼ਾਂ ਸਾਨੂੰ ਗ੍ਰਹਿਾਂ ਤੋਂ ਬਚਾਉਂਦੀਆਂ ਨੇ ਬਹੁਤ ਵੱਡੇ ਵੱਡੇ ਜਿਹੜੇ ਸਾਡੇ ਸਮਝ ਤੋਂ ਬਾਹਰ ਹੁੰਦੇ ਨੇ ਫਿਰ ਤੁਸੀਂ ਕੀ ਕਰਨਾ ਮੰਗਲਵਾਰ ਵਾਲੇ ਦਾ ਜਦੋਂ ਤੁਸੀਂ ਹਾਂਜੀ ਸ਼ੁਕਰ ਜਦੋਂ ਵੀ ਤੁਸੀਂ ਬਾਹਰ ਜਾਣਾ ਕਰਪਾ ਤੁਸੀਂ ਗੁਲਾਬ ਦਾ ਅਤਰ ਲੈਣਾ ਹੋਰ ਨਹੀਂ ਸੈਂਟ ਨਹੀਂ ਲਾਉਣਾ ਹੈਗਾ ਸੈਂਟ ਤਾਂ ਆਮੀ ਸਪਰੇਅ ਆਏ ਬੱਚੇ ਅਸੀਂ ਆਜ ਨਹਾਉਣਗੇ ਘੱਟ ਸਪਰੇਅ ਨਾਲ ਉਹਦਾ ਜਿਹੜਾ ਹੈਗਾ ਆਪਣਾ ਸੈਂਟ ਉਹਦਾ ਸਪਰੇਅ ਲਾ ਗਰਾ ਆਇਆ ਕਰਕੇ ਪਰਫਿਊਮ ਲਾਉਦੇ ਨੇ ਸਾਰੇ ਲਾ ਲੈਂਦੇ ਨੇ ਗੱਜ ਕਰ ਕਮਰੇ ਚ ਉਲਟੀ ਆਉਣ ਵਾਲਾ ਕਰਦੇ ਨੇ ਉਹ ਨਹੀਂ ਸੈਂਟ ਲੈਣਾ ਗੁਲਾਬ ਦਾ ਉਹ ਨੂੰ ਤੁਸੀਂ ਇੱਥੇ ਲਾ ਲੈਣਾ ਇੱਥੇ ਸ਼ੁਕਰ ਪਰਬਤ ਤੇ ਲਾਉਣਾ ਇੱਥੇ ਲਾ ਲੈਣਾ ਸ਼ੁਕਰ ਪਰਬਤ ਦੇ ਉੱਤੇ ਇੱਥੇ ਲਾ ਕੇ ਤੁਸੀਂ ਇਸ ਤਰ੍ਹਾਂ ਦੂਜੇ ਹੱਥ ਨੂੰ ਤੇ ਘਸਾਉਣਾ 95 ਆਪਦੇ ਘਰ ਤੋਂ ਨਿਕਲਣ ਤੋਂ ਪਹਿਲਾਂ ਸ਼ੁੱਕਰਵਾਰ ਤੋਂ ਇਹ ਕੰਮ ਸੀ ਸ਼ੁਰੂ ਕਰਨਾ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਉਸ ਤੋਂ ਬਾਅਦ ਫਿਰ ਡੇਲੀ ਲਾਓ ਪਹਿਲੇ ਦਿਨ ਇੱਕ ਕੰਮ ਤੁਸੀਂ ਸ਼ੁੱਕਰਵਾਰ ਤੋਂ ਸ਼ੁਰੂ ਕਰਨਾ گلاب ਦਾ ਅਤਰ ਲੈਣਾ ਹੁਣ ਵੀ ਕਹਿੰਦੇ گلاب ਦਾ ਅਤਰ ਸੈਂਟ ਵਗੈਰਾ ਨਹੀਂ ਲੈਣਾ گلاب ਦਾ ਅਤਰ ਸ਼ੁੱਕਰਵਾਰ ਵਾਲੇ ਦਿਨ ਤੋਂ ਤੁਸੀਂ ਸ਼ੁਰੂ ਕਰਨਾ ਫਿਰ ਤੁਸੀਂ ਕੀ ਕਰਨਾ ਇਸ ਨੂੰ ਜਦੋਂ ਰਗੜਨਾ 11 ਵਾਰ ਰਗੜਨਾ ਆਰਾਮ ਆਰਾਮ ਕਹਿਣਾ 11 12 ਗੜਨਾ 11 12 ਆਬਰਾਮ ਕਹਿਣਾ ਹੁਣ ਤੁਸੀਂ ਗੁੜ ਲਵੋ ਗੋੜਰ ਛੋਲੇ ਜਾਂ ਤਾਂ ਤੁਸੀਂ ਬਾਂਦਰਾਂ ਨੂੰ ਪਾ ਦਿਓ ਜਾਂ ਫਿਰ ਮੰਦਰ ਉਹਰੇ ਜਿਹੜੇ ਬੈਠੇ ਹੁੰਦੇ ਨੇ ਆਪਣੇ ਪਖਾਰੀ ਜਾਂ ਕੋਈ ਵੀ ਚਾਹ ਕੋਈ ਆਮ ਬੰਦਾ ਮੇਰੇ ਵਰਗਾ ਉਹਨੂੰ ਵੀ ਤੁਸੀਂ ਦੇ ਸਕਦੇ ਹੋ ਮੁੱਠੀ ਛੋਲਿਆਂ ਦੀ ਗੋੜ ਚਰਾਈ ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਕਲੇਸ਼ ਜਾਂ ਹੋਰ ਵੀ ਕਈ ਕਸੰਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਜੀ ਸਾਡੇ ਘਰ 'ਚ ਫਲਾਨਾ ਦੋਸ਼ ਆ ਤਿੰਕਾ ਦੋਸ਼ ਆ ਸਾਡੇ ਘਰ ਦੇ ਵਿੱਚ ਨજર ਲੱਗੀ ਹੋਏ ਜਾਂ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ ਜਦੋਂ ਤੁਸੀਂ ਇਹ ਚੀਜ਼ਾਂ ਬੰਡਣੀਆਂ ਸ਼ੁਰੂ ਕਰਦੇ ਹੋ ਜਾਂ ਹੋਰ ਕਈ ਚੀਜ਼ਾਂ ਕਹਿ ਦਿੰਦੇ ਜੀ ਆ ਜਾ ਆਜੀ ਫਲਾਨਾ ਤਿੰਕਾ ਜੋ ਵੀ ਹੈ ਇਹ ਜਿਹੜੇ ਛੋਟੇ ਛੋਟੇ ਕੰਮ ਨਾਲ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਸ਼ੁਰੂ ਕਰ ਦੇਣਗੇ ਇਹ ਮੰਗਲਵਾਰ ਨੂੰ ਬਾਂਦ ਰਮ ਕੇਲੇ ਪਾਉਣੇ ਸ਼ੁਰੂ ਕਰੋ ਜਿੰਨੇ ਕ ਤੁਹਾਡੇ 'ਚ ਹਿੰਮਤ ਇੱਕ ਕੇਲੇ ਦੀ ਹਿੰਮਤ ਇੱਕ ਬਾਤ ਦੋ ਦੀ ਹਿੰਮਤ ਆ ਦੋ ਪਾਦਾ ਮੈਂ ਇਹ ਨਹੀਂ ਕਹਿੰਦੀ ਕਿਲੋ ਦੋ ਕਿਲੋ 10 ਕਿਲੋ ਜਿੰਨੀ ਤੁਹਾਡੇ ਚ ਹਿੰਮਤ ਆ ਸੋਮਵਾਰ ਵਾਦਨ ਇੱਕ ਕੇਲਾ ਲਿਓ ਉਹਨੂੰ ਉਹਦੇ ਘਰੇ ਰੱਖ ਲਓ ਤੇ ਮੰਗਲਵਾਰ ਵਾਦਨ ਕਿਤੇ ਵੀ ਜਿੱਥੇ ਤੁਹਾਨੂੰ ਬਾਂਦਰ ਦਾ ਪਤਾ ਵੀ ਹੈਗਾ ਉੱਥੇ ਤੁਸੀਂ ਚਾਹ ਇੱਕ ਕੇਲਾ ਆਪਾਂ ਮੈਂ ਇਹ ਨਹੀਂ ਕਹਿੰਦੀ 100 250 ਉਹ ਅਗਲੇ ਦੀ ਹਿੰਮਤ ਆ ਜਿੰਨੀ ਅਗਲੇ ਚ ਹਿੰਮਤ ਆ ਲੈ ਜਿੰਨੀ ਮਰਜ਼ੀ ਮੈਂ ਤਾਂ ਗਰੀਬਾਂ ਲਈ ਇੱਕ ਕੇਲਾ ਕਹਿੰਦੀ ਆ ਜਿਹੜਾ ਬੰਦੇ ਕੋਲ ਅੱਜ 10 ਰੁਪਏ ਨਹੀਂ ਮਿਲਦੇ ਜੇ ਇੱਕ ਕੇਲਾ ਲੈਣਿਆ ਤਾਂ 10 ਰੁਪਏ ਦਾ ਦਿੰਦੇ ਨੇ ਬਾਲੀ ਹੱਦ ਦੋ ਦੇ ਦੇਣਗੇ ਇੱਕ ਨਹੀਂ ਤੇ ਹੁਣ ਤੁਸੀਂ ਇਹ ਤਾਂ ਆਪਣਾ ਹੋ ਗਿਆ ਕੇਲਿਆਂ ਵਾਲਾ ਕੰਮ ਜਿੰਨੀ ਵੀ ਤੁਹਾਡੇ ਘਰ ਦੇ ਨੈਗੇਟਿਵਿਟੀ ਸਾਰੀ ਖਤਮ ਹੋ ਜੂਗੀ ਤੁਸੀਂ ਲਾਲ ਰੰਗ ਦਾ ਧਾਗਾ ਆਪਣੇ ਗੁੱਟ ਤੇ ਬੰਨਣਾ ਸ਼ੁਰੂ ਕਰ ਦਿਓ ਲਾਲ ਰੰਗ ਦਾ ਧਾਗਾ ਚਾਹੇ ਗੱਜ ਪਾ ਲਓ ਚਾਹੇ ਗੁੱਟ ਤੇ ਬੰਨ ਲਓ ਇਹ ਕੰਮ ਜ਼ਰੂਰ ਕਰੋ ਹੁਣ ਤੁਸੀਂ ਬੁੱਧਵਾਰ ਵਾਲੇ ਦਿਨ 100 ਗ੍ਰਾਮ ਦੁੱਧ ਲੈਣਾ ਉਹਦੇ ਵਿੱਚ ਕੁਛ ਨਹੀਂ ਮਲਾਉਣਾ ਨਾ ਮਿੱਠਾ ਨਾ ਮਿਸ਼ਰੀ ਉਹ ਨੂੰ ਜੇ ਤਾਂ ਤੁਹਾਡੇ ਨੇੜੇ ਨਦੀ ਨਹਿਰ ਚੱਲਦਾ ਪਾਣੀ ਸਵੇਰ ਉਹ ਚ ਪਾ ਦਿਓ ਖੂਹਾਂ ਦੇ ਅੱਜਕੱਲ ਪਾਣੀ ਹੈ ਨਹੀਂ ਆਪਰ ਖੂਹ ਤਾਂ ਬਿਲਕੁਲ ਸੁੱਕ ਕੇ ਚਾਹੀਏ ਅੱਗੇ ਖੂਹ ਚ ਪਾਉਂਦੇ ਸੀ ਯਾਨੀ ਵੈਸੇ ਹੀ ਖੂਹ ਲਿਖਿਆ ਹੋਇਆ ਕਿਉਂ ਹੁਣ ਖੂਹ ਹੈ ਨਹੀਂ ਖੂਹ ਕਿਥੋਂ ਭਾਲ ਕੇ ਆਪਣੇ ਪੰਜਾਬ ਜਿਸ ਤਾਂ ਬਿਲਕੁਲ ਇਹ ਖੂਹ ਹੈ ਨਹੀਂ ਜੁਪੀ ਬਿਹਾਰ ਦੇ ਭਮਾ ਕੋਲ ਖੂਹ ਹੋਵੇ ਆਪਣੇ ਤਾਂ ਖੂਦ ਉੱਥੇ ਜਿਹੜੀ ਚੱਲਦੀ ਨਦੀ ਨਹਿਰ ਦੇ ਵਿੱਚ ਤੁਸੀਂ ਇਹ 100 ਗ੍ਰਾਮ ਦੁੱਧ ਪਾਇਓ ਚਾਹੇ ਸੂਹਾ ਚੱਲਦਾ ਹੋਵੇ ਕੋਈ ਤੁਹਾਡੇ ਚਾਹੇ ਨਦੀ ਚਾਹੇ ਨਹਿਰ 100 ਗ੍ਰਾਮ ਦੁੱਧ ਬੁੱਧਵਾਰ ਵਾਲੇ ਦਿਨ ਪਾਉਣਾ ਹੈ ਇਹਦੇ ਨਾਲ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਸ਼ਾਂਤੀ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਬੱਚਿਆਂ ਦੀ ਸ਼ਾਦੀ ਨਹੀਂ ਹੁੰਦੀ ਰੁਕੀ ਹੋਈ ਆ ਅਗਰ ਬੱਚੇ ਨਸ਼ੇ ਕਰਦੇ ਨੇ ਉਹ ਦੀ ਨਹੀਂ ਮੈਂ ਗਰੰਟੀ ਲੈਂਦੀ ਉਹ ਤਾਂ ਰਿਸ਼ਤਾ ਆਪਾਂ ਨੂੰ ਵੀ ਪਤਾ ਨਾ ਉਹ ਜਿਹੜਾ ਕਰੋ ਤੇ ਨਾ ਉਹ ਜਿਹਦਾ ਛਿਤੀ ਛਿਤੀ ਹੁੰਦਾ ਹੁੰਦਾ ਹਾਂ ਧੋਖੇਤੜੀ ਨਾ ਕਰ ਲਿਆ ਤਾਂ ਕੀ ਕਹਿਣਾ ਜਿਹੜੇ ਬੱਚਿਆਂ ਲਈ ਕਿਸੇ ਵੀ ਵਜ੍ਹਾ ਕਰਕੇ ਰੁਕਾਵਟ ਪਈ ਹੋਈ ਹੈ ਹੁਣ ਜਿਹੜੇ ਬੱਚੇ ਪੜ੍ਹਦੇ ਨਹੀਂ ਪੜਾਈ 'ਚ ਮਨ ਨਹੀਂ ਲਾਉਂਦੇ ਉਹਨਾਂ ਨੂੰ ਤੁਸੀਂ ਜਿਹੜਾ ਤੁਹਾਡਾ ਕਮਰਾ ਪੱਛਮ ਦਿਸ਼ਾ ਦੇ ਵਿੱਚ ਬਣਿਆ ਹੋਇਆ ਉਹਨਾਂ ਨੂੰ ਉੱਥੇ ਬਿਠਾਓ ਪੂਰਬ ਦਿਸ਼ਾ ਵੱਲ ਇਹਨਾਂ ਮੂੰਹ ਕਰਕੇ ਬੱਚਿਆਂ ਦਾ ਪੜਾਈ 'ਚ ਮਨ ਵੀ ਲੱਗੂ ਬੱਚੇ ਪੜ੍ਹਨਗੇ ਵੀ ਬੱਚੇ ਪਾਸ ਵੀ ਹੋਣਗੇ ਬੱਚੇ ਵੱਡੇ ਹੋ ਕੇ ਤਰੱਕੀਆਂ ਵੀ ਪਾਉਣਗੇ ਧਨ ਵੀ ਬਹੁਤ ਕਮਾਉਣਗੇ ਤੇ ਤੁਸੀਂ ਇੱਕ ਇੱਕ ਮੋਰ ਦਾ ਖੰਭ ਲੈ ਕੇ ਜਿੱਥੇ ਜਿਹੜੇ ਕਮਰੇ 'ਚ ਬੱਚਿਆਂ ਨੇ ਪੜਨਾ ਚਾਹੇ ਤਾਂ 10 12 ਖੰਭ ਲੈ ਲੋ ਮੁੱਲ ਮਿਲਦੇ ਨੇ 10 ਰੁਪਏ ਦੇ 10 ਲੈ ਲਓ 12 ਲੈ ਲੋ ਜੀ ਇੱਕ ਵੀ 10 ਰੁਪਏ 100 ਦੇ ਆ ਜਾਣਗੇ ਲੈ ਕੇ ਬੱਚਿਆਂ ਦੇ ਕਮਰੇ ਦੇ ਵਿੱਚ ਬੰਨ ਕੇ ਉਹਨਾਂ ਨੂੰ ਟੰਗੋ ਇੱਕ ਪਾਸੇ ਬੱਚਿਆਂ ਦਾ ਪੜਾਈ 'ਚ ਮਨਨ ਕਰਾਓ ਇੱਕ ਜਿੱਥੇ ਬੱਚਿਆਂ ਨੇ ਪੜਨਾ ਟੇਬਲ ਦੇ ਉੱਤੇ Maa Saraswati ਦੀ ਫੋਟੋ ਜ਼ਰੂਰ ਰੱਖੋ ਕਿ ਇਹ ਜਦੋਂ ਪੜਨਗੇ ਉਹਨੂੰ ਦੇਖਣਗੇ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਮਾਂ ਸਰਸਪਤੀ ਦਾ ਜਵਾਨ ਦੇ ਉੱਤੇ ਬਹੁਤ ਵੱਡਾ ਅਸਰ ਹੁੰਦਾ ਇਹ ਚ ਕੋਈ ਮੈਂ ਆਪਦੇ ਕੋ ਮਨੋ ਬਣਾ ਕੇ ਨਹੀਂ ਇਹ ਗੱਲ ਕਹਿ ਰਹੀ ਬਹੁਤ ਵੱਡੀ ਤਾਕਤ ਕਿਸੇ ਵੀ ਗਰੀਬ ਨੂੰ ਕਾਲੇ ਰੰਗ ਦਾ ਤੁਸੀਂ ਕੰਬਲ ਲੈ ਕੇ ਦੇਣਾ ਉਹਨੂੰ ਲੈ ਕੇ ਦੇਣਾ ਜਿਹੜਾ ਦਾਲੇ ਲਵੇ ਹੰਡਾਵੇ ਇਹ ਨਹੀਂ ਹੈ ਤੁਸੀਂ ਲੈਤਾ ਅਗਲਾ ਅੱਗੇ ਵੇਚ ਉਹ ਅਨੁਪਾਤਾ ਹੋਣਾ ਚਾਹੀਦਾ ਵੀ ਇਹ ਇਨਸਾਨ ਵਰਤੂਗਾ ਕੰਬਲ ਨੂੰ ਇਹ ਦਾਇ ਲਗੂਗਾ ਕਾਲੇ ਰੰਗ ਦਾ ਹਫ਼ਤੇ ਬਾਅਦ ਦੇ ਸਕਦੇ ਹੋ ਉਦੋਂ ਵਧੀਆ ਤੇ ਅਗਰ ਤੁਹਾਡੇ ਕੋਲੇ ਹਫ਼ਤੇ ਚ ਦੇਣ ਦੀ ਨਹੀਂ ਹਿੰਮਤ ਤੁਸੀਂ ਪੂਰੇ ਸਾਲ ਦੇ ਵਿੱਚ ਇੱਕ ਵਾਰ ਦੇ ਸਕਦੇ ਹੋ ਪਰ ਕੰਬਲ ਕਾਲੇ ਰੰਗ ਦੇ ਦੇਣਾ ਹੈ ਕਿਸੇ ਨੂੰ দান ਕਰਨਾ ਹੁਣ ਤੁਸੀਂ ਵੀਰਵਾਰ ਵਾਇਦਨ ਇੱਕ ਸਵਾ ਕਿਲੋ ਛੋਲਿਆਂ ਦੀ ਦਾਲ ਲੈਣੀ ਹੈ ਇੱਕ ਤੁਸੀਂ 125 ਗ੍ਰਾਮ ਹਾਦੀ ਏਵੇਂ ਤੁਸੀਂ ਗਰੀਬ ਨੂੰ দান ਕਰਨੀ ਐ ਵੀਰਵਾਰ ਵਜਦਨ ਪਰ ਉਹ ਗਰੀਬ ਨੂੰ ਕਰਨੀ ਐ ਜਿਹੜਾ ਰੰਨ ਕੇ ਖਾਵੇ ਨਹੀਂ ਫਿਰ ਕਿਸੇ ਜਿੱਥੇ ਕਿਤੇ ਲੰਗਰ ਬਣਦਾ ਗੁਰਦੁਆਰੇ ਮੰਦਿਰ ਤੁਹਾਨੂੰ ਪਤਾ ਉੱਥੇ ਦੇ ਆਇਓ ਤੇ ਹੁਣ ਤੁਸੀਂ ਇੱਕ ਛੇ ਮੁਖੀ ਮਾਲਾ ਲੈਣੀ ਐ ਉਹ ਚਾਂਦੀ ਦਾ ਉੱਤੇ ਫੁੱਲ ਜੇ ਚੜੇ ਹੁੰਦੇ ਨੇ ਦੋਨੀ ਪੱਸੀ ਮੜ ਕੇ ਦੋ ਇੱਧਰ ਵੀ ਤੇ ਉੱਧਰ ਵੀ ਲਾਜ਼ ਰੰਗ ਦੇ ਧਰ ਦੇ ਜੇ ਤੁਸੀਂ ਉਹ ਪਾਲੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਜਾਣੇ ਕੋਈ ਵੀ ਦੁਨੀਆ ਦਾ ਅੜਿਆ ਹੋਇਆ ਕੰਮ ਖੁੱਲੂਗਾ ਬਣੂਗਾ ਕਰਨਾ ਤਾਂ ਦੇਖੋ ਮਿੰਟ ਪੈਂਦੀ ਹੋਈ ਆ ਕਿਸੇ ਵੀ ਕੰਮ ਲਈ ਆਪਾਂ ਨੂੰ ਕੁਝ ਨਾ ਕੁਝ ਕਰਨਾ ਜ਼ਰੂਰ ਪੈਂਦਾ ਕਈ ਲੋਕੀ ਗਾਜ ਚ ਪਾਉਣ ਦੀ ਸ਼ਰਮ ਮੰਨਦੇ ਨੇ ਦੇਖੋ ਉਹ ਇਸ ਤਰ੍ਹਾਂ ਟੱਕ ਸਕਦੇ ਨੇ ਗਾਲਾਂ ਵੀ ਉਹਨੂੰ ਖੱਕ ਨਹੀਂ ਅੱਜ ਕੋਟੀ ਪਾ ਲੈਂਦੇ ਨੇ ਜਿਹੜੇ ਨਹੀਂ ਪਾਉਣੀ ਉਹ ਨਾ ਪਾਉਣੇ ਅੱਪਾ ਤੱਕ ਕਿਹੜਾ ਨਹੀਂ ਕਹਦੇ ਜਿਨ੍ਹਾਂ ਨੂੰ ਜ਼ਰੂਰਤ ਆ ਜਿਨ੍ਹਾਂ ਨੂੰ ਹੈ ਸਾਡੇ ਕੰਮ ਵੰਡ ਦੇਖੋ ਬੜੀ ਦੁਨੀਆ ਔਕੀ ਪਈ ਹੈ ਵੱਡੇ ਵੱਡੇ ਫੈਕਟਰੀਆਂ ਵਾਲੇ ਵੀ ਰਹੁੰਦੇ ਨੇ ਜਦੋਂ ਲਾਕ ਲੌਕਡਾਊਨ ਹੋਇਆ ਨਾ ਲੋਕਾਂ ਦਾ ਲੱਕ ਟੁੱਟ ਗਿਆ ਇਹ ਚ ਕੋਈ ਝੂਠੀ ਗੱਲ ਨਹੀਂ ਦੋਰਿਆ ਨਹੀਂ ਹੈਗੇ ਵੱਡੇ ਵੱਡੇ ਲੁਧਿਆਣਾ ਜਾ ਕੇ ਦੇਖੀਆ ਵੱਡੇ ਵੱਡੇ ਕਾਰੋਬਾਰੀ ਵੀ ਰਹੁੰਦੇ ਨੇ ਬਹੁਤ ਦੁਨੀਆ ਦਾ ਬੁਰਾ ਹਾਲ ਹੋਇਆ ਪਿਆ ਵਾ ਇੱਕ ਤੁਸੀਂ ਬੁੱਧਵਾਰ ਵਾਲੇ ਦਿਨ ਹਾਦੀ ਦੀ ਗੱਠੀ ਲੈਣੀ ਆ ਆਪਣੇ ਸਹਰਾਣੇ ਦੇ نیچے ਰੱਖ ਲੈਣੀ ਪਹਿਲਾਂ ਉਸ ਹਾਦੀ ਨੂੰ ਮੰਦਰ ਲੈ ਆਪਣੇ ਮੰਦਰ ਚ ਰੱਖੋ ਚਾਹੇ ਜੋ ਵੀ ਤੁਹਾਡਾ ਪੂਜਾਰਮਾ ਉਸ ਤੋਂ ਬਾਅਦ ਆਪਣੇ ਸਹਰਾਣੇ ਥੱਲੇ ਰੱਖੋ ਫਿਰ ਉਸ ਨੂੰ ਤੁਸੀਂ ਇਹ ਆਪਦਾ ਗੁੱਟ ਦੇ ਨਾਲ ਬੰਨ ਲਿਓ ਪੀਲੇ ਰੰਗ ਦੇ ਧਾਗੇ ਨਾਲ ਬਾਤ 12 ਪਹਿਲਾ ਬਾਹਰ ਤੂੰ ਮੈਨੂੰ ਇਹ ਦੱਸ ਤੂੰ ਰੋੜ ਦੇ ਕਿਧੇ ਤੋਂ ਪੁੱਛ ਕੇ ਗਿਆ ਸੀ ਕਿਹਦੇ ਨਾਲ ਤੂੰ ਰੋੜ ਤੇ ਗਿਆ ਸੀ ਇੱਕ ਤੁਸੀਂ ਹੋਰ ਕੰਮ ਕਰੋ ਇੱਕ ਪਾਮ ਦਾ ਪੱਤਾ ਲੈਣਾ ਉਹਦੇ ਵਿੱਚ ਤੁਸੀਂ ਸ਼ਨੀ ਇੱਕ ਦਰਖਤ ਹੁੰਦਾ ਉਹਦਾ ਥੋੜੀ ਟਾਣੀ ਲੈਣੀ ਹੈ ਸ਼ਨੀ ਦਾ ਵਰਸ਼ ਕਹਿੰਦੇ ਨੇ ਉਹਨੂੰ ਪਾਮ ਦੇ ਪੱਤੇ ਚ ਲਪੇਟ ਲੈਣੀ ਆ ਅੱਜ ਮੈਂ ਆਪਣੇ ਕੋਲ ਟਾਣੀ ਆ ਗਈ ਉਹਦੀ ਕੀ ਕਹਿੰਦੇ ਨੇ ਆਹ ਸਮਝ ਲਓ ਵੀ ਆਪਣੇ ਕੋਲ ਪਾਮ ਦਾ ਪੱਤਾ ਪਾਮ ਦੇ ਪੱਤੇ ਦੇ ਵਿੱਚ ਇਹ ਉਹ ਜਿਹੜਾ ਸ਼ਨੀ ਦਾ ਬਰਸ਼ ਕਹਿੰਦੇ ਨੇ ਉਹਦੇ ਤੋਂ ਥੋੜੀ ਜਿਹੀ ਇਨਕਟਾਣੀ ਤੋੜੋ ਤੇ ਉਹਨੂੰ ਇਸ ਤਰ੍ਹਾਂ ਲਪੇਟ ਕੇ ਆਪਣੀ ਜਿੰਨੀ ਵੀ ਤੁਹਾਡੀ ਤਜੋਰੀ ਆ ਉਹਦੇ ਵਿੱਚ ਰੱਖੋ ਤੁਹਾਡੇ ਬੱਚਿਆਂ ਨੇ ਵਿਆਹ ਤੁਹਾਡੇ ਘਰੇ ਐਨਾ ਘਟਾ ਲਾਓ ਗਿਣਦੇ ਨੋਟ ਥੱਕ ਜਾਓਗੇ ਗਾਰੰਟੀ ਨਾਲ ਕਹਿੰਦੀਆਂ ਜੇ ਕਰੂਗਾ ਸਾਰੇ ਕੰਮ